ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਔਰ ਵਰਨ ਜਾਤ ਅਰ ਪਾਤ ਨਾਹਿਨ ਜੇਹੇ। ਰੂਪ ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕੇਹੇ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਹੇ ਸਾਹਾਨ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਣ ਕਹਿਤ। ਤੁਇ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਮੂਕ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ ਆਪ ਲੇਹੁ ਤੁਮ ਕਥਾ ਸੁਧਾਰੀ। ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ।
ਹੈ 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 ਸਭ ਜਗ ਭਇਓ। ਜੈ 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 ਸੁਰ ਲੋਕ। ਡੰਡਉਤ ਬੰਧਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਾਹਿਬ ਕਮਾਲ ਚੌਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਕੁਝ ਦਿਨਾਂ ਤੋਂ ਲੈ ਕਰਕੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਮਹਿਮਾ ਕਥਾ ਸ਼ਰਵਣ ਕਰਦੇ ਹੋ। ਆਪਾਂ ਇਹ ਕਥਾ ਸਤਿਗੁਰੂ ਜੀ ਦੀ ਗੁਰਦਾ ਗੁਰਤਾ ਗੱਦੀ ਤੋਂ ਸ਼ਾਰਟਕਟ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਂਦੇ ਹਾਂ, ਕਿਉਂਕਿ ਜੇ ਆਪਾਂ ਹਰ ਇੱਕ ਗੱਲ ਦਾ ਤਾਂ ਫਿਰ ਲੰਮਾ ਸਮਾਂ ਆਪਾਂ ਨੂੰ ਇੱਕ ਸਾਲ ਪਹਿਲਾਂ ਇਹ ਕਥਾ ਆਰੰਭ ਕਰਨੀ ਚਾਹੀਦੀ ਸੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਆਪ ਜੀ ਨੇ ਕੱਲ੍ਹ ਦੀ ਕਥਾ 'ਚ ਸ਼ਰਵਣ ਕੀਤਾ ਸੀ। ਕਸ਼ਮੀਰੀ ਪੰਡਤ ਆਪਣੇ ਧਰਮ ਨੂੰ ਬਚਾਉਣ ਵਾਸਤੇ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕਰਨ ਆਏ ਤੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਭਰੋਸਾ ਦੇ ਦਿੱਤਾ ਕਿ ਔਰੰਗਜ਼ੇਬ ਨੂੰ ਜਾ ਕਰਕੇ ਕਹਿ ਦਿਓ ਕਿ ਜੇ ਤੂੰ ਸਾਡੇ ਗੁਰੂ ਨੂੰ ਮੁਸਲਮਾਨ ਬਣਾ ਲਵੇਂਗਾ ਤਾਂ ਫਿਰ ਅਸੀਂ ਵੀ ਮੁਸਲਮਾਨ ਬਣ ਜਾਵਾਂਗੇ। ਉਹਨਾਂ ਨੇ ਕਸ਼ਮੀਰ ਦੇ ਸੂਬੇਦਾਰ ਨੂੰ ਕਹਿ ਦਿੱਤਾ। ਕਸ਼ਮੀਰ ਦਾ ਸੂਬੇਦਾਰ ਅੱਗੇ ਔਰੰਗਜ਼ੇਬ ਨੂੰ ਇਹ ਗੱਲ ਕਹਿ ਦਿੱਤੀ। ਔਰੰਗਜ਼ੇਬ ਨੇ ਗੁਰੂ ਸਾਹਿਬ ਦੀ ਗ੍ਰਿਫਤਾਰੀ ਵਾਸਤੇ ਉੱਥੋਂ ਬੰਦੇ ਭੇਜ ਦਿੱਤੇ ਅਨੰਦਪੁਰ ਸਾਹਿਬ। ਉਹ ਆਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਬੇਨਤੀ ਕੀਤੀ ਕਿ ਤੁਹਾਨੂੰ ਦਿੱਲੀ ਬੁਲਾਇਆ ਹੈ। ਮਹਾਰਾਜ ਜੀ ਕਹਿੰਦੇ ਤੁਸੀਂ ਚੱਲੋ, ਅਸੀਂ ਆਪਣੇ ਆਪ ਦਿੱਲੀ ਆਵਾਂਗੇ। ਔਰੰਗਜ਼ੇਬ ਦੇ ਕੋਲ ਬੈਠ ਕਰਕੇ ਉਹਦੇ ਨਾਲ ਬਚਨ ਵਿਲਾਸ ਕਰਕੇ ਇਸ ਦਾ ਹੱਲ ਕਰਾਂਗੇ, ਜਿਵੇਂ ਵੀ ਹੱਲ ਹੋਇਆ ਉਸ ਤਰ੍ਹਾਂ ਹੱਲ ਕਰਾਂਗੇ।
ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਕਿਰਪਾ ਕਰਕੇ ਪੇ ਪਹਿਲੀ ਵਾਰ ਹੋਇਆ ਵੀ ਕੋਈ ਸ਼ਹੀਦ ਹੋਣ ਵਾਲਾ ਖੁਦ ਚੱਲ ਕਰਕੇ ਉਸ ਕਤਲਗਾਹ ਦੇ ਵਿੱਚ ਜਾਵੇ ਜਿੱਥੇ ਪਤਾ ਵੀ ਉੱਥੋਂ ਵਾਪਸ ਨਹੀਂ ਆਉਣਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਸੋਚਿਆ ਵੀ ਆਪਾਂ ਜਿਹੜੇ ਇਲਾਕਿਆਂ ਦੇ ਵਿੱਚ ਨਹੀਂ ਪ੍ਰਚਾਰ ਵਾਸਤੇ ਜਾਇਆ ਗਿਆ, ਉੱਥੇ ਜਾ ਕਰਕੇ ਪ੍ਰਚਾਰ ਕਰੀਏ ਤੇ ਨਾਲ ਦਿੱਲੀ ਪਹੁੰਚ ਜਾਵਾਂਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਤੋਂ ਤੁਰੇ, ਨਗਰਾਂ ਸ਼ਹਿਰਾਂ ਵਿੱਚ ਦੀ ਹੁੰਦਿਆਂ ਹੋਇਆਂ, ਪ੍ਰਚਾਰ ਕਰਦਿਆਂ ਹੋਇਆਂ, ਸੰਗਤਾਂ ਤੇ ਕਿਰਪਾ ਬਖਸ਼ਿਸ਼ਾਂ ਕਰਦਿਆਂ ਹੋਇਆਂ ਚਲੇ ਗਏ। ਮਹਾਰਾਜ ਜੀ ਉਸੇ ਦੌਰਾਨ ਹੀ ਪਟਿਆਲੇ ਆਏ ਸਨ। ਪਟਿਆਲੇ ਤੋਂ ਸਮਾਣਾ ਪਠਾਣਾ ਦੀ ਗੜ੍ਹੀ ਨਿਵਾਸ ਕੀਤਾ। ਇੱਥੇ ਦਿੱਲੀ ਤੋਂ ਸਿਪਾਹੀ ਆਏ ਆਏ ਲਿਖੇ ਹਨ ਇਤਿਹਾਸ ਦੇ ਵਿੱਚ। ਉੱਥੇ ਆਪ ਜੀ ਦੇ ਜਿਹੜੇ ਕਰਹਾਲੀ ਚੀਕਾ ਪੁੱਜੇ, ਚੀਕੇ ਦੇ ਮਸੰਦ ਗਲੌਰੇ ਨੇ ਕਿਹਾ, ਜਿਹੜਾ ਗਲੌਰਾ ਸੀ ਉਹ ਬੜਾ ਲਾਲਚੀ ਸੀ। ਉਹਨੂੰ ਹੋਇਆ ਮੈਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਇੱਥੋਂ ਫੜਾ ਦੇਣਾ, ਜਿਹੜੀ ਮਾਇਆ ਧਨ ਹੈ ਉਹ ਮੇਰੇ ਕੋਲ ਰਹਿ ਜਾਵੇਗੀ, ਜਿਹੜੀ ਸੰਗਤਾਂ ਦਾ ਹੈ। ਤੇ ਇਸ ਕਰਕੇ ਤੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਿਰ ਦੇ ਉੱਪਰ ਜਿਹੜਾ ਇਨਾਮ ਰੱਖਿਆ ਉਹ ਮੇਰੇ ਕੋਲ ਰਹਿ ਜਾਵੇ। ਤੇ ਗੁਰੂ ਸਾਹਿਬ ਜੀ ਨੇ ਸੱਚੀ ਗੱਲ ਇਹ ਕਹਿ ਦਿੱਤੀ ਕਿ ਭਾਈ ਗੁਰੂ ਕੇ ਧਨ ਕੋ ਜੋ ਜਨ ਹਰ ਹੈ, ਤਹਿਤ ਭੇਜ ਵਿਭੂਤ ਦੁਖੀ ਹੋਏ ਮਰ ਹੈ। ਮਹਾਰਾਜ ਜੀ ਕਹਿੰਦੇ ਜਿਹੜਾ ਕੋਈ ਗੁਰੂ ਦਾ ਧਨ ਚੁਰਾਉਂਦਾ ਹੈ ਨਾ, ਗੁਰੂ ਦੇ ਧਨ ਦੇ ਉੱਪਰ ਐਸੀ ਅੱਖ ਰੱਖਦਾ ਹੈ, ਮਹਾਰਾਜ ਜੀ ਕਹਿੰਦੇ ਉਹ ਦੁਖੀ ਹੋ ਕਰਕੇ ਮਰਦਾ ਹੈ। ਐਸਾ ਚੋਰੀ ਕੀਤਾ ਧਨ ਜੁਰੇ ਤਾਂ ਰੱਖਿਆ, ਉੱਥੇ ਗੁਰੂ ਜੀ ਕਰ ਰੇ ਨਿਪਟ ਕਰ ਜਾਏ ਤੂੰ ਪ੍ਰਾਣ ਸਮੇਤ। ਮਹਾਰਾਜ ਜੀ ਕਹਿੰਦੇ ਜਿਹੜਾ ਤੂੰ ਗੁਰੂ ਦਾ ਧਨ ਚੁਰਾਉਣਾ ਹੈ ਨਾ, ਗਲ- ਗਲੋਰੇ ਨੂੰ ਕਹਿੰਦੇ, ਕਹਿੰਦੇ ਤੂੰ ਭਾਈ ਪ੍ਰਾਣਾਂ ਸਮੇਤ ਛੇਤੀ ਹੀ ਇਸ ਧਨ ਤੋਂ, ਇਸ ਸੰਸਾਰ ਤੋਂ ਚਲਾ ਜਾਵੇਂਗਾ। ਤਾਂ ਇਸ ਤਰ੍ਹਾਂ ਹੀ ਛੇਤੀ ਸਾਰਾ ਧਨ ਗਲੌਰੇ ਦਾ ਚਲਾ ਗਿਆ। ਉੱਥੇ ਗੁਰੂ ਜੀ ਕਰ ਰੇ ਪੋਹੇ ਗਹਿਲੇ ਖੜਕ ਖੜਕੜ ਜੀਂਦ ਲਖਣ ਮਾਜਰਾ ਰੋਹਤਕ ਕਨੌੜ ਹੁੰਦਿਆਂ ਹੋਇਆਂ ਆਗਰਾ ਪੁੱਜੇ, ਕਿਉਂਕਿ ਰੋਹਤਕ ਤੋਂ ਜਿਹੜੀ ਦਿੱਲੀ ਨੇੜੇ ਪੈਂਦੀ ਹੈ। ਤੇ ਗੁਰੂ ਸਾਹਿਬ ਜੀ ਨੂੰ ਜਦੋਂ ਪਤਾ ਲੱਗਿਆ ਵੀ ਔਰੰਗਜ਼ੇਬ ਕਿਸੇ ਬਾਹਰ ਗਏ ਨੇ, ਵੀ ਇੰਨਾ ਸਮਾਂ ਨਹੀਂ ਮੁੜਦੇ, ਫਿਰ ਮੇਰੇ ਪਾਤਸ਼ਾਹ ਜੀ ਆਗਰੇ ਨੂੰ ਚਲੇ ਗਏ। ਕਿਉਂਕਿ ਆਗਰੇ ਵੀ ਉੱਥੋਂ ਇੱਕ ਸੈਦ ਅਲੀ ਸੀ ਜਿਹੜਾ ਜਿਹੜਾ ਹਰ ਰੋਜ਼ ਇਹ ਮਨ ਦੇ ਵਿੱਚ ਕਹਿੰਦਾ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਜੇ ਕਿਤੇ ਮੈਨੂੰ ਮਿਲ ਜਾਣ, ਮੈਂ ਉਹਨਾਂ ਨੂੰ ਗ੍ਰਿਫਤਾਰੀ ਕਰ ਗ੍ਰਿਫਤਾਰੀ ਕਰਵਾਵਾਂ ਤੇ ਜਿਹੜਾ ਇਨਾਮ ਹੈ ਉਹ ਮੈਨੂੰ ਮਿਲੇ ਤੇ ਮੈਂ ਫਿਰ ਮੇਰੀ ਉਹਦੇ ਨਾਲ ਗਰੀਬੀ ਦੂਰ ਹੋ ਜਾਵੇ। ਉਹ ਆਜੜੀ ਸੀ, ਬੱਕਰੀਆਂ ਚਾਰਦਾ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਗਰੇ ਗਏ, ਸਿੱਖ ਸੰਗਤਾਂ ਨੂੰ ਮਿਲੇ ਬੜੇ ਪਿਆਰ ਨਾਲ। ਇੱਕ ਬਾਗ ਦੇ ਵਿੱਚ ਜਿੱਥੇ ਉਹ ਆਜੜੀ ਆਪਣੇ ਪਸ਼ੂ ਚਾਰਦਾ ਸੀ, ਉੱਥੇ ਜਾ ਕਰਕੇ ਕਹਿੰਦੇ ਵੀ ਲੈ, ਮੈਂ ਗੁਰੂ ਤੇਗ ਬਹਾਦਰ ਸਾਹਿਬ, ਤੂੰ ਸੋਚਦਾ ਹੁੰਦਾ ਸੀ ਨਾ ਵੀ ਜੇ ਮੇਰੇ ਮੈਨੂੰ ਮਿਲ ਜਾਣ ਤੇ ਮੈਂ ਫੜਾ ਦੇਵਾਂਗਾ। ਮਹਾਰਾਜ ਜੀ ਕਹਿੰਦੇ ਅਸੀਂ ਆ ਗਏ ਭਾਈ, ਹੁਣ ਤੂੰ ਫੜਾ। ਜਦੋਂ ਸੈਦ ਅਲੀ ਨੂੰ ਇਸ ਗੱਲ ਦਾ ਮਹਾਰਾਜ ਨੇ ਕਹਿ ਦਿੱਤਾ, ਉਹ ਘਟ ਘਟ ਕੇ ਅੰਤਰ ਕੀ ਜਾਣਨ ਵਾਲਿਆਂ ਦੇ ਮੂਹਰੇ ਹੱਥ ਬੰਨ੍ਹ ਕੇ ਖੜਾ ਹੋ ਗਿਆ ਕਿ ਮਹਾਰਾਜ, ਮੈਂ ਕਹਿੰਦਾ ਜ਼ਰੂਰ ਸੀ ਸਾਂ, ਪਰ ਅੱਜ ਜਿਹੜੀ ਇਹ ਗੱਲ ਤੁਹਾਡੇ ਮੂੰਹ ਤੋਂ ਸੁਣ ਕਰਕੇ ਮੇਰਾ ਜਿਹੜਾ ਸਾਰਾ ਕੁਝ ਹੀ ਬਦਲ ਗਿਆ। ਭਾਵ ਹੁਣ ਜੀ ਕਰਦਾ ਮੈਂ ਤੁਹਾਨੂੰ ਬਚਾਉਣ ਦੇ ਵਿੱਚ, ਫੜਾਉਣ ਦੇ ਵਿੱਚ ਨਹੀਂ, ਬਚਾਉਣ ਦੇ ਵਿੱਚ ਮਦਦ ਕਰਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੋਚਿਆ ਵੀ ਚਲੋ, ਪਰ ਇੱਕ ਇਹਦੇ ਹੱਥ ਤੋਂ ਗ੍ਰਿਫਤਾਰੀ, ਇਹਦੇ ਕਰਕੇ ਜਿਵੇਂ ਗ੍ਰਿਫਤਾਰੀ ਮਿਲੇ, ਇਨਾਮ ਇਹਨੂੰ ਮਿਲ ਜਾਵੇ। ਮਹਾਰਾਜ ਜੀ ਦੇ ਕੋਲ ਇੱਕ ਦੁਸ਼ਾਲਾ ਸੀ, ਅੰਗੂਠੀ ਸੀ। ਕਹਿਣ ਲੱਗੇ ਵੀ ਇਹ ਅੰਗੂਠੀ ਵੇਚ ਕਰਕੇ ਇਹ ਦੁਸ਼ਾਲੇ ਦੇ ਵਿੱਚ ਮਠਿਆਈ ਪਾ ਲਈਂ। ਉਹ ਜਦੋਂ ਗਿਆ, ਅੰਗੂਠੀ ਤੇ ਦੁਸ਼ਾਲਾ ਲੈ ਕਰਕੇ ਹਲਵਾਈ ਨੂੰ ਕਹਿਣ ਲੱਗਾ ਵੀ ਆਹ ਅੰਗੂਠੀ ਲੈ ਲੈ, ਇੰਨੀ ਕੁ ਪਾ ਮਠਿਆਈ ਪਾ ਦੇ ਵੀ ਆਹ ਦੁਸ਼ਾਲੇ 'ਚ ਬੰਨ੍ਹਣੀ। ਹੁਣ ਹਲਵਾਈ ਨੇ ਦੇਖਿਆ ਵੀ ਅੰਗੂਠੀ ਵੀ ਕੀਮਤੀ ਆ, ਦੁਸ਼ਾਲਾ ਵੀ ਕੀਮਤੀ, ਵੀ ਇਹ ਬੰਦਾ ਕਿਸੇ ਦਾ ਕੋਈ ਚੋਰੀ ਕਰਕੇ ਲੈ ਕੇ ਆਇਆ ਤੇ ਉਹਨੂੰ ਇਹ ਇਹਨੂੰ ਪਤਾ ਹੀ ਨਹੀਂ ਵੀ ਇਹ ਅੰਗੂਠੀ ਇੰਨੀ ਮਹਿੰਗੀ ਹੈ, ਇੰਨੀ ਕੀਮਤੀ ਆ। ਉਹਨੇ ਸਿਪਾਹੀ ਸੱਦੇ ਤੇ ਸੱਦ ਕਰਕੇ ਕਹਿਣ ਲੱਗਾ ਵੀ ਇਹ ਬੰਦਾ ਮੈਨੂੰ ਠੀਕ ਨਹੀਂ ਲੱਗਦਾ। ਸੈਦ ਅਲੀ ਨੂੰ ਜਦੋਂ ਸਿਪਾਹੀਆਂ ਨੇ ਘੇਰਾ ਪਾ ਲਿਆ, ਉਹ ਕਹਿਣ ਲੱਗੇ ਵੀ ਉੱਥੇ ਕੋਈ ਫਕੀਰ ਆ, ਬਾਗ ਦੇ ਵਿੱਚ ਆਇਆ, ਉੱਥੇ ਮੈਂ ਚਾਰਦਾ ਸੀ, ਉਹਨੇ ਮੈਨੂੰ ਇਹ ਚੀਜ਼ਾਂ ਦਿੱਤੀਆਂ।
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਗਏ ਤਾਂ ਮਹਾਰਾਜ ਜੀ ਨੇ ਸਾਰਾ ਆਪਣੀ ਪਹਿਚਾਣ ਦੱਸੀ। ਸਿਪਾਹੀਆਂ ਨੂੰ ਜਦੋਂ ਪਤਾ ਲੱਗਿਆ ਤੇ ਮਹਾਰਾਜ ਨੂੰ ਗ੍ਰਿਫਤਾਰ ਕਰ ਲਿਆ। ਪਾਤਸ਼ਾਹ ਜੀ ਕਹਿਣ ਲੱਗੇ, ਪਹਿਲਾਂ ਜਿਹੜੇ ਮੇਰੀ ਗ੍ਰਿਫਤਾਰੀ ਦੇ ਉੱਪਰ ਰੱਖਿਆ ਹੋਇਆ ਇਨਾਮ ਸੀ, ਉਹ ਇਸ ਸਾਇਦ ਅਲੀ ਨੂੰ ਮਿਲਣਾ ਚਾਹੀਦਾ, ਕਿਉਂਕਿ ਇਹਦੇ ਕਰਕੇ ਤੁਸੀਂ ਮੇਰੇ ਤੱਕ ਪਹੁੰਚੇ। ਤੇ ਪਾਤਸ਼ਾਹ ਨੂੰ ਆਗਰੇ ਤੋਂ ਗ੍ਰਿਫਤਾਰ ਕਰਕੇ ਫਿਰ ਦਿੱਲੀ ਲੈ ਕੇ ਗਏ। ਦਿੱਲੀ ਲੈ ਕਰਕੇ ਗਏ, ਮਹਾਰਾਜ ਜੀ ਨੇ ਕਿਰਪਾ ਕੀਤੀ। ਗੁਰੂ ਹਰਿਰਾਏ ਜੀ ਵਾਰ ਲਿਖਤੀ ਦੇ ਇਤਿਹਾਸ ਦੇ ਵਿੱਚ ਇੱਕ ਹਕੀਕਤ ਰਾਏ ਹੈ ਤੇ ਮਹਾਰਾਜ ਜੀ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਮਿਲੇ। ਗੁਰੂ ਤੇਗ ਬਹਾਦਰ ਸਾਹਿਬ ਜੀ ਆਗਰੇ ਤੋਂ ਗ੍ਰਿਫਤਾਰ ਕਰਕੇ ਵੱਡੀ ਫੌਜ ਦੀ ਨਿਗਰਾਨੀ ਦੇ ਵਿੱਚ ਦਿੱਲੀ ਲਿਆਂਦੇ ਗਏ। ਦਿੱਲੀ ਦੀ ਨਿਜ਼ਾਮ ਸਫੀ ਖਾਨ ਦੇ ਕਿਲੇਦਾਰ ਮੁਸੱਫਤ ਖਾਨ ਦੇ ਹਵਾਲੇ ਕੀਤਾ ਗਿਆ। ਦਿੱਲੀ ਹੀ ਔਰੰਗਜ਼ੇਬ ਦੇ ਹੁਕਮ ਨਾਲ ਕਈ ਦਿਨ ਜਿਹੜਾ ਉੱਥੇ ਇੱਕ ਕਿਲ੍ਹਾ ਸੀ, ਇੱਕ ਮਕਾਨ ਸੀ, ਜਿਸ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਉੱਥੇ ਜਿੰਨ ਰਹਿੰਦਾ ਸੀ, ਤੇ ਜੇਕਰ ਕੋਈ ਵੱਡਾ ਅਪਰਾਧੀ ਹੈ, ਕਹਿੰਦੇ ਉਹਦੇ ਵਿੱਚ ਉਸ ਨੂੰ ਰੱਖ ਦਿੰਦਾ ਸੀ, ਜਿੰਨ ਉਹਨੂੰ ਮਾਰ ਦਿੰਦਾ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਉਸ ਹਵੇਲੀ ਦੇ ਵਿੱਚ, ਉਸ ਕਿਲ੍ਹੇ ਦੇ ਵਿੱਚ ਕੈਦ ਕੀਤਾ ਗਿਆ। ਜਦੋਂ ਕੈਦ ਹੋਏ ਮਹਾਰਾਜ ਜੀ, ਉੱਥੇ ਉਹ ਜਿੰਨ ਆਇਆ। ਜਿੰਨ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਆਉਣ ਦੇ ਨਾਲ ਬੜੀ ਸ਼ਾਂਤੀ ਮਿਲੀ। ਜਦੋਂ ਸ਼ਾਂਤੀ ਮਿਲੀ ਤੇ ਉਹਨੇ ਦੇਖਿਆ ਗੁਰੂ ਸਾਹਿਬ ਦੇ ਤੇ ਤਿੰਨ ਸਿੱਖ ਉਹਨਾਂ ਦੇ ਨਾਲ ਨੇ। ਉਹ ਹੱਥ ਬੰਨ੍ਹ ਕਰਕੇ ਹਾਜ਼ਰ ਹੋਇਆ ਕਿ ਮਹਾਰਾਜ ਮੇਰੀ ਕਲਿਆਣ ਕਰੋ। ਪਾਤਸ਼ਾਹ ਜੀ ਕਹਿਣ ਲੱਗੇ, ਤੇਰੀ ਕਲਿਆਣ ਹੋ ਜਾਵੇਗੀ, ਤੂੰ ਸੇਵਾ ਕਰ। ਉਹਨੇ ਫਿਰ ਜੇਲ੍ਹ ਦੇ ਵਿੱਚ ਲਿਆ ਕਰਕੇ ਮਹਾਰਾਜ ਨੂੰ ਗੰਨੇ ਜਿਹੜੇ ਸੀ ਉਹ ਚੁਪਾਉਣਾ ਕੀਤੇ, ਗੰਨੇ ਲੈ ਕੇ ਆਇਆ। ਗੁਰਬਾਣੀ ਦੇ ਵਿੱਚ ਲਿਖਿਆ ਹੈ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਣਸ ਦੇਹੀ ਪਾਈ। ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਮਹਾਰਾਜ ਜੀ ਕਹਿੰਦੇ, ਭਾਈ ਇਹ ਜਿਹੜੀ ਦੇਹੀ ਹੈ, ਇਹ ਕਿਸੇ ਜਦੋਂ ਆਪਾਂ ਕਿਸੇ ਹੋਰ ਦੇਹ ਦੇ ਵਿੱਚ ਸੀ, ਜਿਵੇਂ ਆਪਣੇ ਪਸ਼ੂ ਨੇ, ਪਸ਼ੂਆਂ ਦਾ ਦੁੱਧ ਆਪਾਂ ਲੰਗਰਾਂ ਦੇ ਵਿੱਚ ਪਾਉਂਦੇ ਹਾਂ, ਉਹ ਲੰਗਰਾਂ ਦੇ ਵਿੱਚ ਜਿਹੜੇ ਸਿਮਰਨ ਭਜਨ ਕਰਨ ਵਾਲੇ ਰੱਬ ਦੇ ਪਿਆਰੇ ਨੇ, ਜਿਹੜੇ ਰੱਬ ਦੇ ਨਾਲ ਅੰਦਰੋਂ ਜੁੜੇ ਹੋਏ ਨੇ, ਉਹ ਉਹਨਾਂ ਪਸ਼ੂਆਂ ਦਾ ਦੁੱਧ ਪੀ ਕਰਕੇ ਅਰਦਾਸ ਕਰ ਦੇਣ ਤਾਂ ਉਹ ਪਸ਼ੂ ਦੀ ਮੁਕਤੀ ਹੋ ਜਾਂਦੀ ਹੈ, ਉਹਨੂੰ ਮਨੁੱਖਾ ਦੇਹ ਮਿਲ ਜਾਂਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਰਠ ਦੀ ਵਾਰ ਦੇ ਵਿੱਚ ਇਹ ਲਿਖਿਆ ਹੋਇਆ ਹੈ, ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਤਿਨ ਕੇ ਘਰ ਸਰਾਈ ਮਹਿਲ ਸਭ ਪਵਿੱਤ ਹੈ। ਜਿਨ੍ਹਾਂ ਜਿਨ੍ਹਾਂ ਦੇ ਵਿੱਚ ਉਹ ਮਹਿਲ ਘਰ ਸਾਰੇ ਪਵਿੱਤਰ ਨੇ, ਜਿੱਥੇ ਰੱਬ ਦੇ ਪਿਆਰੇ ਬਹਿ ਜਾਂਦੇ। ਕਹਿੰਦੇ ਉਹ ਅਸਵਾਰੀਆਂ, ਚੜ੍ਹਨ ਵਾਲੀਆਂ ਸਵਾਰੀਆਂ, ਜਿਵੇਂ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਊਠ, ਘੋੜੇ, ਇਹਨਾਂ ਦੇ ਉੱਪਰ ਸਵਾਰੀਆਂ ਹੁੰਦੀਆਂ ਸੀ, ਬਲਦਾਂ ਦੇ ਉੱਪਰ ਰੇਹੜਿਆਂ, ਰਥਾਂ ਰੇਹੜੀਆਂ ਦੇ ਉੱਪਰ ਸਵਾਰੀਆਂ ਹੁੰਦੀਆਂ ਸਨ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਤੇ ਸੰਤ, ਸਿੱਖ, ਸੇਵਾਦਾਰ, ਨਾਮ ਸਿਮਰਨ ਕਰਨ ਵਾਲੇ ਚੜ੍ਹ ਜਾਂਦੇ ਨੇ, ਉਹਨਾਂ ਦੀ ਇਹ ਚੁਰਾਸੀ ਵਾਲੀ ਜੂਨੀ ਕੱਟੀ ਜਾਂਦੀ। ਗੁਰ ਸੇਵਾ ਤੇ ਭਗਤ ਕਮਾਈ। ਉਸ ਜਿੰਨ ਨੇ ਮਹਾਰਾਜ ਜੀ ਦੀ ਸੇਵਾ ਕੀਤੀ, ਪਾਤਸ਼ਾਹ ਜੀ ਨੇ ਉਹਨੂੰ ਮੁਕਤੀ ਦਿੱਤੀ। ਗੁਰ ਇਤਿਹਾਸ ਗੁਰ ਪਰ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਇਤਿਹਾਸ ਲਿਖਿਆ ਹੁੰਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਦਿੱਲੀ ਦੀਆਂ ਸੰਗਤਾਂ ਆਉਂਦੀਆਂ ਰਹੀਆਂ ਤੇ ਮਹਾਰਾਜ ਜੀ ਨੇ ਕਿਹਾ ਵੀ ਮੈਂ ਤੁਹਾਡੇ ਘਰੋਂ ਘਰੀ ਜਾ ਕਰਕੇ ਪ੍ਰਸ਼ਾਦਾ ਛਕ ਛਕ ਆਵਾਂਗਾ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਘਰੋਂ ਉਹਨਾਂ ਦੇ ਸਿੱਖਾਂ ਦੇ, ਦਿੱਲੀ ਦੇ ਸਿੱਖਾਂ ਦੇ ਘਰੋਂ ਘਰੀ ਜਾ ਕਰਕੇ ਪ੍ਰਸ਼ਾਦਾ ਛਕਦੇ ਸਨ ਤੇ ਮਹਾਰਾਜ ਨੂੰ ਉੱਥੇ ਤਸੀਹੇ ਵੀ ਦਿੰਦੇ ਸਨ, ਪਰ ਉਹਨਾਂ ਦਾ ਕੋਈ ਅਸਰ ਨਹੀਂ ਸੀ। ਹੁਣ ਇਹ ਦਰਸਾਉਣ ਵਾਸਤੇ ਜਦੋਂ ਔਰੰਗਜ਼ੇਬ ਆਪਣੇ ਕਾਜ਼ੀਆਂ ਨੂੰ ਜਾਂ ਹੋਰਾਂ ਨੂੰ ਕਹਿੰਦਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਪੁੱਛੋ ਵੀ ਜਾਂ ਤਾਂ ਤੁਸੀਂ ਮੁਸਲਮਾਨ ਬਣ ਜਾਓ ਜਾਂ ਅਜਮਤ ਦਿਖਾਓ, ਕੋਈ ਕੌਤਕ ਕਰਾਮਾਤ ਦਿਖਾਓ, ਤੇ ਨਹੀਂ ਫਿਰ ਤੁਹਾਨੂੰ ਸ਼ਹੀਦ ਕਰਨਾ ਕਰਾਂਗੇ। ਤੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਵੀ ਨਾ ਤਾਂ ਅਸੀਂ ਮੁਸਲਮਾਨ ਬਣੀਏ ਤੇ ਨਾ ਹੀ ਤੁਹਾਨੂੰ ਕੋਈ ਕੌਤਕ, ਜਿਹੜੀ ਕੋਈ ਨਾਟਕ ਚੇਟਕ ਹੈ, ਕਰਾਮਾਤ ਹੈ, ਇਹ ਨਹੀਂ ਦਿਖਾਉਂਦੇ। ਹੁਣ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਕਿਰਪਾ ਕੀਤੀਆਂ ਤੇ ਸਿੱਖਾਂ ਦੇ ਗ੍ਰਹਿ ਵਿਖੇ ਜਾ ਕਰਕੇ ਪਾਤਸ਼ਾਹ ਜੀ ਆਪਣੀ ਸਿੱਖਾਂ ਦੇ ਨਾਲ ਸ਼ਕਤੀ ਦੇ ਅਨੁਸਾਰ ਜਾ ਕਰਕੇ ਪ੍ਰਸ਼ਾਦਾ ਛਕਦੇ ਸਨ।
ਹੁਣ ਇੱਕ ਦਿਨ ਕੀ ਹੋਇਆ, ਕਿਸੇ ਕਾਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਾਂਦਿਆਂ ਦੇਖ ਲਿਆ ਕਿ ਸਿੱਖ ਦੇ ਗ੍ਰਹਿ ਵਿਖੇ ਪ੍ਰਵੇਸ਼ ਹੁੰਦੇ ਆ। ਉਹਨੇ ਆ ਕੇ ਰੌਲਾ ਪਾਇਆ ਵੀ ਤੁਸੀਂ ਕਹਿੰਦੇ ਹੋ ਗੁਰੂ ਤੇਗ ਬਹਾਦਰ ਸਾਹਿਬ ਕੈਦ ਨੇ, ਉਹ ਤਾਂ ਫਲਾਣੇ ਥਾਵੇਂ ਪ੍ਰਸ਼ਾਦਾ ਛਕਦੇ ਨੇ। ਤੇ ਇੱਕ ਦਿਨ ਕਿਸੇ ਨੇ ਮਹਾਰਾਜ ਨੂੰ ਜਮਨਾ ਨਦੀ ਹੈ ਨਾ ਉੱਥੇ ਦਿੱਲੀ ਦੇ ਵਿੱਚ ਦੀ ਲੰਘਦੀ ਹੈ, ਉੱਥੇ ਇਸ਼ਨਾਨ ਕਰਦੇ ਦੇਖਿਆ ਕਾਜੀ ਨੇ, ਉਹਨੇ ਵੀ ਆ ਕੇ ਦੱਸਿਆ। ਤਾਂ ਇਸ ਤਰ੍ਹਾਂ ਉਹ ਔਰੰਗਾ ਸਮਝ ਹੀ ਨਹੀਂ ਸਕਿਆ ਕਿ ਮਹਾਰਾਜ ਨੇ ਜਿਨ੍ਹਾਂ ਨੇ ਕੌਤਕ ਇਹ ਵਰਤਾਏ ਵੀ ਉਹ ਨਾਲ ਤਾਂ ਜੇਲ੍ਹ 'ਚ ਬੈਠੇ ਨੇ ਉਸ ਹਵੇਲੀ ਦੇ ਵਿੱਚ, ਤੇ ਨਾਲ ਉਹ ਬਾਹਰ ਦਿੱਲੀ ਦੇ ਵਿੱਚ ਜਾ ਕਰਕੇ ਸਿੱਖਾਂ ਦੀਆਂ ਮਨੋਕਾਮਨਾਵਾਂ ਪੂਰਨ ਕਰਦੇ। ਤਾਂ ਔਰੰਗਜ਼ੇਬ ਨੇ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਜਿਹੜੇ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ। ਹਰ ਰੋਜ਼ ਕੋਈ ਨਵਾਂ ਤਸੀਹਾ ਦੇ ਕਰਕੇ ਪੁੱਛਿਆ ਜਾਂਦਾ ਸੀ ਕਿ ਤੁਸੀਂ ਮੰਨ ਜਾਓ ਕਿ ਜਾਂ ਫਿਰ ਤੁਸੀਂ ਸ਼ਹੀਦ ਹੋਣ ਵਾਸਤੇ ਤਿਆਰ ਹੋ ਜਾਓ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਸੀ, ਭਾਈ ਨਾ ਅਸੀਂ ਮੁਸਲਮਾਨ ਧਰਮ ਨੂੰ ਗ੍ਰਹਿਣ ਕਰੀਏ ਤੇ ਨਾ ਹੀ ਅਸੀਂ ਤੈਨੂੰ ਕੋਈ ਕਰਾਮਾਤ ਦਿਖਾਈਏ, ਸ਼ਹੀਦੀ ਵਾਸਤੇ ਤਿਆਰ। ਤਾਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਐਸੇ ਪਿੰਜਰੇ ਦੇ ਵਿੱਚ ਬੰਦ ਕੀਤਾ ਜਿਸ ਪਿੰਜਰੇ ਦੇ ਵਿੱਚ ਦੱਸਿਆ ਜਾਂਦਾ ਇਤਿਹਾਸ ਦੇ ਵਿੱਚ ਵੀ ਪਾਸਾ ਵੀ ਨਹੀਂ ਲਿਆ ਜਾਂਦਾ ਸੀ। ਜਿਵੇਂ ਆਪਾਂ ਮੁੜ ਕੇ ਕਿਸੇ ਪਾਸੇ ਦੇਖਦੇ ਹਾਂ, ਇਸ ਤਰ੍ਹਾਂ ਵੀ ਨਹੀਂ ਸੀ। ਇੰਨੀਆਂ ਤਿੱਖੀਆਂ ਚੀਜ਼ਾਂ ਲਾਈਆਂ ਸੀ ਕਿ ਜੇ ਬੰਦਾ ਘੁੰਮ ਕੇ ਕਿਸੇ ਪਾਸੇ ਦੇਖਦਾ ਉਹਦੇ ਚੁਭਣ ਵੱਜਣ। ਤੇ ਗੁਰੂ ਸਾਹਿਬ ਜੀ ਨਾ ਉਹ ਬੈਠ ਸਕਦੇ ਸਨ ਉਸ ਪਿੰਜਰੇ ਦੇ ਵਿੱਚ, ਨਾ ਲੰਬੇ ਪੈ ਸਕਦੇ ਸਨ। ਕਈ ਦਿਨ ਉਹਨਾਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਖੜਿਆਂ ਨੇ ਬਤੀਤ ਕੀਤੇ। ਤੇ ਉਹਨਾਂ ਨੂੰ ਇੰਨਾ ਤਕਲੀਫ ਦੇ ਕਰਕੇ ਜਦੋਂ ਕਿਹਾ ਵੀ ਇਹ ਨਹੀਂ ਮੰਨਦੇ, ਉਹਨਾਂ ਨੇ ਫਿਰ ਉਹਨਾਂ ਦੇ ਸਿੱਖ ਜਿਹੜੇ ਮਹਾਰਾਜ ਜੀ ਦੇ ਨਾਲ ਗਏ ਸਨ, ਉਹਨਾਂ ਨੂੰ ਉਹਨਾਂ ਦੇ ਸਾਹਮਣੇ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ। ਹੁਣ ਤਸੀਹੇ ਦੇਣ ਦੀ ਵਿਧੀ ਇਹ ਸੀ ਕਿ ਗੁਰੂ ਸਾਹਿਬ ਦੇ ਪਿੰਜਰੇ ਦੇ ਅੱਗੇ, ਗੁਰੂ ਸਾਹਿਬ ਦੇ ਅੱਗੇ ਉਹਨਾਂ ਨੂੰ ਖਲੋ ਕਰਕੇ ਫਿਰ ਤਸੀਹੇ ਦਿੰਦੇ ਸਨ। ਭਾਈ ਮਤੀ ਦਾਸ ਜੀ ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ, ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਜੂਠਾ ਜਿਹੜਾ ਛਿਲਕ ਸੀ ਗੰਨੇ ਦਾ, ਉਹ ਚੱਕ ਕਰਕੇ ਉਹਨਾਂ ਨੇ ਮੂੰਹ 'ਚ ਪਾ ਲਿਆ। ਉਹਨਾਂ ਦੇ ਵਿੱਚ ਇੰਨੀ ਸ਼ਕਤੀ ਹੋ ਗਈ ਕਿ ਜਿਹੜੀਆਂ ਪਿੰਜਰੇ ਦੀਆਂ ਸਲਾਖਾਂ ਸੀ ਇੰਨੀਆਂ ਇੰਨੀਆਂ ਮੋਟੀਆਂ, ਤੇ ਭਾਈ ਮਤੀ ਦਾਸ ਜੀ ਨੇ ਐ ਹੱਥਾਂ ਨਾਲ ਖਿੱਚ ਕਰਕੇ ਉਹ ਪਾੜ ਦਿੱਤੀ।
ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਹਿਣ ਲੱਗਾ ਵੀ ਮਹਾਰਾਜ ਹੁਕਮ ਕਰੋ, ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੇਵਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੇਖਿਆ ਵੀ ਭਾਈ ਇਹ ਤੇਰੇ 'ਚ ਸ਼ਕਤੀ ਕਿੱਥੋਂ ਆਈ ਹੈ? ਮਹਾਰਾਜ ਜੀ ਕਹਿੰਦੇ, ਕਹਿਣ ਲੱਗਾ ਮਹਾਰਾਜ ਜੀ ਤੁਹਾਡੀ ਕਿਰਪਾ ਨਾਲ। ਪਾਤਸ਼ਾਹ ਜੀ ਕਹਿੰਦੇ ਫਿਰ ਜਿਨ੍ਹਾਂ ਦੀ ਕਿਰਪਾ ਨਾਲ ਸ਼ਕਤੀ ਆਈ ਹੈ ਕੀ ਉਹ ਇਹ ਕਰ ਨਹੀਂ ਸਕਦੇ? ਫਿਰ ਤੂੰ ਨਹੀਂ। ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਹਦੀ ਸ਼ਕਤੀ ਖਿੱਚ ਲਈ। ਹੁਕਮ ਹੋਇਆ ਜੇ ਗੁਰੂ ਤੇਗ ਬਹਾਦਰ ਸਾਹਿਬ ਨਹੀਂ ਮੰਨਦੇ ਮੁਸਲਮਾਨ ਹੋਣ ਵਾਸਤੇ, ਨਹੀਂ ਕੋਈ ਕੌਤਕ ਦਿਖਾਉਂਦੇ, ਨਹੀਂ ਕਰਾਮਾਤ ਦਿਖਾਉਂਦੇ, ਤਾਂ ਇਹਨਾਂ ਦੇ ਇੱਕ ਸੇਵਾਦਾਰ ਨੂੰ ਆਰੇ ਦੇ ਨਾਲ ਚੀਰ ਦਿੱਤਾ ਜਾਵੇ। ਹੁਣ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਨ ਵਾਸਤੇ ਫੱਟੇ ਗੱਡ ਦਿੱਤੇ, ਦੋ ਐਸੀਆਂ ਲੱਕੜਾਂ ਗੱਡ ਦਿੱਤੀਆਂ ਤੇ ਨਾਲ ਪੁੱਛਿਆ ਵੀ ਤੁਹਾਡੀ ਆਖਰੀ ਇੱਛਾ ਕੀ ਹੈ? ਭਾਈ ਮਤੀ ਦਾਸ ਜੀ ਕਹਿਣ ਲੱਗੇ, ਜਦੋਂ ਮੈਂ ਸ਼ਹੀਦ ਹੋਵਾਂ ਉਦੋਂ ਮੇਰਾ ਜਿਹੜਾ ਮੁਖ ਹੈ, ਮੇਰਾ ਸਿਰ ਹੈ, ਉਹ ਸਤਿਗੁਰੂ ਜੀ ਦੇ ਚਰਨਾਂ ਦੇ ਵੱਲ ਨੂੰ ਹੋਵੇ, ਮੇਰੇ ਪੈਰ ਨਾ ਉੱਧਰ ਜਾਣ। ਜਦੋਂ ਬੰਨ੍ਹ ਕਰਕੇ ਭਾਈ ਸਾਹਿਬ ਦੇ ਸੀਸ ਦੇ ਉੱਪਰ ਆਰਾ ਧਰਿਆ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੇ ਕੇਸਾਂ ਦੇ ਵਿੱਚੋਂ ਕੰਘਾ ਕੱਢ ਕਰਕੇ ਭਾਈ ਮਤੀ ਦਾਸ ਨੂੰ ਇੱਕ ਸਿੱਖਿਆ ਦਿੱਤੀ ਤੇ ਉਹਦੇ ਉੱਪਰ ਹੱਥ ਫੇਰ ਦਿੱਤਾ। ਮਤੀ ਦਾਸ, ਇਸ ਕੰਘੇ ਨੇ ਆਪਣੇ ਸਿਰ ਦੇ ਆਪਣੇ ਉੱਪਰ ਆਰਾ ਚਲਵਾਇਆ। ਜਦੋਂ ਆਰਾ ਚੱਲਣ ਤੋਂ ਬਾਅਦ ਇਹ ਕੰਘਾ ਬਣਿਆ, ਉਹ ਆਰੇ ਨੇ ਇਹਦੀ ਇੰਨੀ ਕੁ ਕੀਮਤ ਪਾਤੀ ਵੀ ਪਹਿਲਾਂ ਇੱਕ ਆਮ ਲੱਕੜ ਦਾ ਟੁਕੜਾ ਸੀ ਤੇ ਜਦੋਂ ਕੰਘਾ ਪਾ ਬਣ ਗਿਆ ਤੇ ਇਹ ਫਿਰ ਸਾਡੇ ਦਸਵੇਂ ਦੁਆਰ ਦੇ ਉੱਪਰ, ਸਾਡੇ ਸੀਸ ਦੇ ਉੱਪਰ ਇਹ ਸਾਜਣ ਲੱਗ ਪਿਆ। ਭਾਵ ਇਹਦੀ ਕਿੱਡੀ ਵੱਡੀ ਕੀਮਤ ਪਈ ਇਸ ਕੰਘੇ ਦੀ ਵੀ ਇਹ ਕੰਘਾ ਜਿਹੜਾ ਜੇ ਇਹਨੇ ਆਰਾ ਚਲਵਾਇਆ ਤਾਂ ਫਿਰ ਇਹ ਇੰਨਾ ਕੀਮਤੀ ਬਣਿਆ ਵੀ ਮੇਰੇ ਦਸਵੇਂ ਦਵਾਰ ਦੇ ਉੱਪਰ, ਮੇਰੇ ਸੀਸ ਦੇ ਉੱਪਰ ਸਜਿਆ ਹੋਇਆ। ਹੁਣ ਆਪਾਂ ਦੇਖਦੇ ਹਾਂ ਕੋਈ ਵੀ ਜਿਹੜੀ ਚੀਜ਼ ਹੈ, ਜਦੋਂ ਉਹਨੂੰ ਉਹਦਾ ਕਾਰੀਗਰ ਘੜ ਕਰਕੇ ਉਹਦੇ ਉੱਪਰ ਗੋਲੇ ਆਰੀਆਂ ਆਰੇ ਚਲਾ ਕਰਕੇ ਟੱਕ ਮਾਰ ਕੇ ਉਹਨੂੰ ਉਹ ਕਰਦਾ, ਜਦੋਂ ਉਹਦੀ ਕੋਈ ਚੀਜ਼ ਬਣ ਜਾਂਦੀ ਹੈ ਉਹ ਲੱਖਾਂ ਰੁਪਈਆਂ ਦੀ ਹੁੰਦੀ ਹੈ। ਹੁਣ ਜਿਵੇਂ ਆਪਾਂ ਦੇਖਦੇ ਹਾਂ ਵੀ ਲੋਹਾ, ਹੁਣ ਆਪਣੇ ਘਰਾਂ ਦੇ ਵਿੱਚੋਂ ਵੀ ਕਬਾੜ ਇਕੱਠਾ ਕਰਕੇ ਲੈ ਕੇ ਜਾਂਦੇ ਨੇ ਲੋਹੇ ਵਾਲੇ, ਤੇ ਧਰਤੀ ਦੇ ਵਿੱਚੋਂ ਵੀ ਲੋਹਾ ਨਿਕਲਦਾ।
ਧਰਤੀ ਦੇ ਵਿੱਚੋਂ ਨਿਕਲ ਕਰਕੇ ਲੋਹਾ ਜਦੋਂ ਉਹਨੂੰ ਸਾਰੇ ਨੂੰ ਪਿਘਲਾ ਕਰਕੇ ਇੱਕ ਚਾਦਰ ਦਾ ਰੂਪ ਦਿੱਤਾ ਜਾਂਦਾ, ਚਾਦਰ ਤੋਂ ਮੋੜ ਮੋੜ ਕਰਕੇ ਫਿਰ ਜਿਵੇਂ ਆਪਣੀਆਂ ਗੱਡੀਆਂ, ਟਰੈਕਟਰ, ਐਸੇ ਜਿਹੜੇ ਮਸ਼ੀਨਰੀ ਬਣਦੀ ਆ, ਜਦੋਂ ਉਹ ਮਸ਼ੀਨਰੀ ਬਣਦੀ ਆ, ਪਹਿਲਾਂ ਉਹ ਚਾਦਰ ਲੋਹਾ ਜਿਹੜਾ ਵੀਹ ਤੀਹ ਰੁਪਏ ਕਿੱਲੋ ਇੱਕ ਵਿਕਦਾ, ਪਰ ਜਦੋਂ ਉਹ ਗੱਡੀ ਦੇ ਰੂਪ ਦੇ ਵਿੱਚ ਜਾਂ ਟਰੈਕਟਰ ਦੇ ਰੂਪ ਦੇ ਵਿੱਚ ਸਾਡੇ ਅੱਗੇ ਆਉਂਦਾ ਤਾਂ ਉਹਨਾਂ ਉਸ ਦੀ ਕੀਮਤ ਲੱਖਾਂ ਦੀ, ਕਰੋੜਾਂ ਦੀ ਬਣ ਜਾਂਦੀ ਹੈ। ਭਾਵ ਸਤਿਗੁਰੂ ਜੀ ਕਹਿੰਦੇ ਜਿਹਨੇ ਆਪਣੇ ਸਿਰ ਦੇ ਉੱਪਰ ਸੱਟਾਂ ਖਾਧੀਆਂ ਉਸਤਾਦਾਂ ਦੀਆਂ, ਤੇ ਉਹ ਫਿਰ ਇੱਥੇ ਕੀਮਤ ਪੈ ਜਾਣਗੇ, ਕੀਮਤੀ ਬਣ ਜਾਣਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਭਾਈ ਮਤੀ ਦਾਸ ਨੂੰ ਸਮਝਾਉਣਾ ਕੀਤਾ। ਮਤੀ ਦਾਸ ਦੇ ਇਸ ਕੰਘੇ ਨੇ ਆਪਣੇ ਤੇ ਆਰਾ ਚਲਵਾਇਆ ਤੇ ਇਹ ਕੰਘਾ ਜਿਹੜਾ ਅੱਜ ਇੰਨਾ ਕੁ ਕੀਮਤੀ ਬਣ ਗਿਆ ਕਿ ਹਰ ਇੱਕ ਮਨੁੱਖ ਦੇ ਸਿਰ ਦੇ ਉੱਪਰ, ਜਿਹਨੂੰ ਆਪਾਂ ਕੇਸਾਂ ਦੇ ਉੱਪਰ ਟੰਗਦੇ ਹਾਂ, ਇਹ ਰਾਜ ਕਰਦਾ ਹੈ। ਇਸ ਤੋਂ ਬਿਨਾਂ ਕੇਸਾਂ ਦਾ ਨਹੀਂ ਸਰਦਾ। ਤੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਹਨਾਂ ਆਰਾ ਚਲਾ ਦਿੱਤਾ। ਉਹਨਾਂ ਆਰਾ ਚਲਾਇਆ ਤੇ ਭਾਈ ਮਤੀ ਦਾਸ ਜੀ ਨੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕਰ ਦਿੱਤਾ। ਆਰਾ ਚੱਲਿਆ, ਪਾਠ ਹੋਈ ਗਏ ਹਨ। ਪਾਠ ਕਰਦਿਆਂ ਕਰਦਿਆਂ ਜਪਜੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਆਰਾ ਸਰੀਰ ਨੂੰ ਦੋ ਫਾੜ ਰੂਪ ਕਰ ਗਿਆ, ਦੋ ਫਾੜ ਹੋ ਗਏ। ਪਰ ਹਜੇ ਵੀ ਉਸ ਟੁਕੜਿਆਂ ਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਸਨ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਇਹ ਹੋਇਆ, ਦੋਨੇ ਦੋ ਫਾੜੇ ਸਤਿਗੁਰੂ ਜੀ ਦੇ ਚਰਨਾਂ ਵਾਲੇ ਪਾਸੇ ਨੂੰ ਡਿੱਗ ਪਏ। ਤਾਂ ਪਾਤਸ਼ਾਹ ਜੀ ਦੀ ਇਹ ਕਿਰਪਾ ਹੋਈ। ਸੋ ਮਹਾਰਾਜ ਜੀ ਦੇ ਪਹਿਲੇ ਸਿੱਖ ਦੀ ਸ਼ਹੀਦੀ ਸਤਿਗੁਰੂ ਜੀ ਦੀ ਅੱਖਾਂ ਸਾਹਮਣੇ ਕੀਤੀ ਗਈ ਤੇ ਬਾਅਦ ਵਿੱਚ ਪੁੱਛਣਾ ਕੀਤਾ ਵੀ ਤੁਹਾਨੂੰ ਵੀ ਇਸੇ ਤਰੀਕੇ ਨਾਲ ਮਾਰਿਆ ਜਾਵੇਗਾ, ਦੱਸੋ ਮੁਸਲਮਾਨ ਬਣਦੇ ਹੋ ਜਾਂ ਕਰਾਮਾਤ ਦਿਖਾਉਂਦੇ ਹੋ? ਮਹਾਰਾਜ ਜੀ ਕਹਿੰਦੇ ਨਾ ਮੁਸਲਮਾਨ ਬਣੀਏ ਨਾ ਕਰਾਮਾਤ ਦਿਖਾਈਏ, ਅਸੀਂ ਸ਼ਹੀਦ ਹੋਣ ਵਾਸਤੇ ਤਿਆਰ ਹਾਂ। ਸੋ ਇੰਨਾ ਕੁ ਇੱਥੇ ਆਪਣਾ ਸਮਾਂ ਹੋ ਗਿਆ। ਆਪਾਂ ਕੱਲ੍ਹ ਦੇ ਦਿਨ 'ਚ ਕਥਾ ਕਰਾਂਗੇ। ਇੱਕ ਦੋ ਦਿਨਾਂ 'ਚ ਮਹਾਰਾਜ ਜੀ ਦੀ ਕਥਾ ਤੇ ਪਾਤਸ਼ਾਹ ਜੀ ਦਾ ਸੀਸ ਭਾਈ ਜੀਵਨ ਸਿੰਘ ਜੀ, ਜਿਹਨੂੰ ਭਾਈ ਜੈਤਾ ਜੀ ਕਹਿੰਦੇ ਨੇ, ਉਹ ਕਿਵੇਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਿੰਨਾ ਕਿੰਨਾ ਮੰਜ਼ਿਲਾਂ ਤੇ ਹੋ ਕਰਕੇ ਲੈ ਕੇ ਆਏ, ਉਹ ਸ਼ਰਵਣ ਕਰਾਂਗੇ। ਆਓ ਮਹਾਰਾਜ ਜੀ ਦੇ ਚਰਨਾਂ ਵਿੱਚ ਇੱਕ ਮਿੰਟ ਵਾਸਤੇ ਨਾਮ ਸਿਮਰਨ ਦੀ ਹਾਜ਼ਰੀ ਭਰੀਏ ਤੇ ਨਾਲ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਕਰਕੇ ਮਹਾਰਾਜ ਜੀ ਤੋਂ ਕਿਰਪਾ ਬਖਸ਼ਿਸ਼ਾਂ ਲਈਏ ਜੀ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆ ਬੁਰਿਆਈਆ ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।